1 ਜੂਨ 1984 ਨੂੰ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਪਹਿਲੀ ਗੋਲੀ ਚਲਾਈ ਜਾਂਦੀ ਹੈ। ਇਹ ਗੋਲੀ ਕਿਹਦੇ ਵੱਲੋਂ ਚਲਾਈ ਗਈ ਔਰ ਇਸ ਗੋਲੀ ਦੇ ਨਾਲ ਕੀ ਕੀ ਘਟਨਾਕ੍ਰਮ ਵਾਪਰਦੀ ਹੈ, ਆਪਾਂ ਉਸ ਨੂੰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਘੱਲੂਘਾਰੇ ਦਾ ਪਿਛੋਕੜ ਜਿਹੜਾ ਉਹ ਸਰਵਣ ਕਰ ਲਿਆ ਹੈ ਤੇ ਆਖਰਕਾਰ ਹੁੰਦਾ ਕੀ ਹੈ, ਜਦੋਂ ਸਿੱਖ ਮੰਗਾਂ ਆਪਣੀਆਂ ਜਿਹੜੀਆਂ ਉਹ ਕੇਂਦਰ ਦੇ ਸਾਹਮਣੇ ਰੱਖਦੇ ਹੈ, ਲੇਕਿਨ ਭਾਰਤੀ ਮੀਡੀਆ ਦੇ ਵੱਲੋਂ ਇਹਨੂੰ ਅੱਤਵਾਦੀ ਤੇ ਵੱਖਵਾਦੀ ਕਹਿ ਕਹਿ ਕੇ ਭੰਡਿਆ ਜਾਂਦਾ ਹੈ। 4 ਅਗਸਤ 1982 ਨੂੰ ਧਰਮ ਯੁੱਧ ਮੋਰਚੇ ਦੀ ਆਰੰਭਤਾ ਕੀਤੀ ਜਾਂਦੀ ਹੈ। ਸਿੱਖ Sri Akal Takhat Sahib ਤੇ ਅਰਦਾਸ ਕਰਕੇ ਜਿਹੜਾ ਵਾ ਉਹ ਆਪਣੀਆਂ ਗ੍ਰਿਫਤਾਰੀਆਂ ਦੇਣ ਵਾਸਤੇ ਜਾਂਦੇ ਹੈ। ਦਿਨੋਂ ਦਿਨ ਧਰਮ ਯੁੱਧ ਮੋਰਚੇ ਦੀ ਜਿਹੜੀ ਉਹ ਚੜ੍ਹਤ ਹੁੰਦੀ ਜਾਂਦੀ ਹੈ। ਰੋਜ਼ ਸਿੱਖ ਆਗੂ, ਸਿੱਖ ਲੀਡਰ ਸਾਹਿਬਾਨ ਜਿਹੜੇ ਹੈ ਗੁਰਦੁਆਰਾ ਦੀਵਾਨ ਹਾਲ ਮੰਜੀ ਸਾਹਿਬ ਦੇ ਵਿੱਚ ਜਿਹੜਾ ਉਹ ਆਪਣੇ ਲੈਕਚਰ ਕਰਦੇ ਹੈ, ਤਾਂ Sri Akal Takhat Sahib ਤੇ ਅਰਦਾਸ ਕਰਕੇ ਸਿੱਖ ਜਿਹੜੇ ਉਹ ਗ੍ਰਿਫਤਾਰੀਆਂ ਦੇਣ ਵਾਸਤੇ ਜਾਂਦੇ ਹੈ। ਇਹ ਮੋਰਚਾ ਇੱਕ ਦਿਨ, 2 ਦਿਨ, ਇੱਕ ਮਹੀਨਾ, 2 ਮਹੀਨੇ ਨਹੀਂ, ਬਲਕਿ ਲਗਾਤਾਰ 2 ਸਾਲ ਦੇ ਕਰੀਬ ਜਿਹੜਾ ਉਹ ਚੱਲਦਾ ਹੈ ਔਰ ਸਿੱਖਾਂ ਦੀਆਂ ਗ੍ਰਿਫਤਾਰੀਆਂ ਦੇ ਨਾਲ ਜਿਹੜਾ ਸੀ ਉਹ ਪੰਜਾਬ ਦੀਆਂ ਸਾਰੀਆਂ ਜੇਲ੍ਹਾਂ ਜਿਹੜੀਆਂ ਉਹ ਭਰ ਚੁੱਕੀਆਂ ਸੀ। ਇਸ ਧਰਮ ਯੁੱਧ ਮੋਰਚੇ ਨੂੰ ਖਤਮ ਕਰਨ ਦੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਕਈ ਵਾਰ ਘੜੀਆਂ ਗਈਆਂ। ਇੱਕ ਵਾਰ ਇੱਕ ਬੱਸ ਜਿਹੜੀ ਹੈ ਉਹ ਜਿਹੜੀ ਭਰ ਕੇ ਸਿੱਖਾਂ ਨੂੰ ਗ੍ਰਿਫਤਾਰ ਕਰਕੇ ਫਿਰੋਜ਼ਪੁਰ ਜਾ ਰਹੀ ਸੀ ਤੇ ਉਹ ਟ੍ਰੇਨ ਦੇ ਨਾਲ ਟਕਰਾ ਜਾਂਦੀ ਹੈ। ਉਹਦੇ ਵਿੱਚ ਵੀ ਸ਼ੱਕ ਪੈਦਾ ਕੀਤਾ ਜਾਂਦਾ ਹੈ ਵੀ ਸ਼ਾਇਦ ਇਹ ਜਾਣਬੁੱਝ ਕੇ ਹਾਦਸਾ ਜਿਹੜਾ ਕੀਤਾ ਗਿਆ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਜਿਹੜੇ ਉਹ ਸ਼ਹੀਦ ਹੋਏ। ਤਾਂ ਇੱਦਾਂ ਕਰਕੇ ਜਿਹੜਾ ਸੀ ਇਸ ਮੋਰਚੇ ਨੂੰ ਕੁਚਲਣ ਦੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਘੜੀਆਂ ਜਾਂਦੀਆਂ ਸੀ। ਔਰ ਦੂਸਰੇ ਪਾਸੇ ਸਿੱਖਾਂ ਦੀ ਫੜੋ ਫੜਾਈ ਵੀ ਜਿਹੜੀ ਉਹ ਜਾਰੀ ਸੀ। ਜਿਹੜਾ ਸੀ ਵੱਖ-ਵੱਖ ਥਾਣਿਆਂ ਦੇ ਵਿੱਚ ਸਿੱਖਾਂ ਨੂੰ ਜਿਹੜਾ ਬੇਰਹਿਮੀ ਨਾਲ ਮਾਰਿਆ ਗਿਆ। ਸਰਦਾਰ ਕੁਲਵੰਤ ਸਿੰਘ ਜੀ ਨਾਗੋਕੇ ਦੇ ਪੇਟ ਵਿੱਚ ਦੀ ਗਰਮ ਲੋਹੇ ਦੀਆਂ ਸੀਖਾਂ ਜਿਹੜੀਆਂ ਉਹ ਕਰਕੇ ਜਿਹੜੇ ਲੰਘਾਈਆਂ ਗਈਆਂ। 24 ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਜਿਹੜੇ ਸਿੱਖੀ ਦੇ ਖਿਲਾਫ ਕਾਰਜ ਕਰਦੇ ਸੀ ਉਹ ਸ਼ਰੇਆਮ ਘੁੰਮ ਰਹੇ ਸੀ ਔਰ ਜਿਹੜੇ ਸਿੱਖ ਆਪਣੇ ਹੱਕਾਂ ਦੀ ਗੱਲ ਕਰਦੇ ਸੀ ਉਹਨਾਂ ਨੂੰ ਥਾਣਿਆਂ ਦੇ ਵਿੱਚ ਜਲੀਲ ਕੀਤਾ ਜਾਂਦਾ ਤੇ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਜਾਂਦਾ ਸੀ। ਦੂਜੇ ਪਾਸੇ ਕੇਂਦਰੀ ਸਰਕਾਰ ਦੇ ਵੱਲੋਂ ਜਿਹੜਾ ਹੈ ਉਹ ਅਕਾਲੀ ਲੀਡਰਸ਼ਿਪ ਦੇ ਨਾਲ ਵੱਖ-ਵੱਖ ਸਮੇਂ ਦੌਰਾਨ ਕਈ ਮੀਟਿੰਗਾਂ ਜਿਹੜੀਆਂ ਉਹ ਕੀਤੀਆਂ ਗਈਆਂ। ਹਰ ਮੀਟਿੰਗ ਦੇ ਵਿੱਚ ਜਿਹੜੀ ਕੇਂਦਰ ਦੀ ਸਰਕਾਰ ਹੈ ਉਹ ਸਿੱਖਾਂ ਨਾਲ ਮੀਟਿੰਗ ਕਰਨ ਤੋਂ ਬਾਅਦ ਜਿਹੜੀ ਉਹ ਮੁੱਕਰ ਜਾਂਦੀ ਹੈ। ਤਾਂ ਕਿਹਾ ਜਾਂਦਾ ਹੈ ਕਿ 26 ਮਈ 1984 ਨੂੰ ਕੇਂਦਰ ਦੇ ਨਾਲ ਅਕਾਲੀ ਲੀਡਰਸ਼ਿਪ ਦੀ ਆਖਰੀ ਮੀਟਿੰਗ ਹੁੰਦੀ ਹੈ। ਇਸ ਮੀਟਿੰਗ ਦੇ ਵਿੱਚ ਉਸ ਵੇਲੇ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਔਰ ਉਹਨਾਂ ਦੇ ਨਾਲ ਜਿਹੜੇ ਆ ਹੋਰ ਸਿੱਖ ਆਗੂ ਜਿਹੜੇ ਉਹ ਸ਼ਾਮਲ ਹੁੰਦੇ ਆ। ਜਾਂ ਦੂਜੇ ਪਾਸਿਓਂ ਕੇਂਦਰ ਦੇ ਮੰਤਰੀ ਆਉਂਦੇ ਆ, ਉਹ ਤਿੰਨ ਮੰਤਰੀ ਆਉਂਦੇ ਆ, ਨਰਸਿਮਹਾ ਰਾਓ ਸੀ, ਪ੍ਰਣਬ ਮੁਖਰਜੀ ਸੀ ਇਤਿਆਦਿਕ। ਉਹ ਮੰਤਰੀ ਜਿਹੜੇ ਆ ਅਕਾਲੀ ਲੀਡਰਸ਼ਿਪ ਦੇ ਨਾਲ ਮੀਟਿੰਗ ਕਰਦੇ ਆ।
ਲੰਮਾ ਸਮਾਂ ਮੀਟਿੰਗ ਚੱਲਣ ਤੋਂ ਬਾਅਦ ਸਿੱਖਾਂ ਨੇ ਆਪਣੀਆਂ ਮੰਗਾਂ ਰੱਖੀਆਂ ਕਿ ਅਨੰਦਪੁਰ ਸਾਹਿਬ ਦਾ ਮਤਾ ਜਿਹੜਾ ਇਨ ਬਿਨ ਲਾਗੂ ਕੀਤਾ ਜਾਏ, ਜਿਹੜੀ ਧਾਰਾ 25B ਹੈ ਉਹਦੇ ਵਿੱਚ ਸੋਧ ਕਰਕੇ ਸਿੱਖਾਂ ਨੂੰ ਸਿੱਖ ਲਿਖਿਆ ਜਾਏ, ਜਿਹੜੀ ਫੈਡਰੇਸ਼ਨ ਦੇ ਉੱਪਰ ਪਾਬੰਦੀ ਲਾਈ ਉਹ ਪਾਬੰਦੀ ਹਟਾਈ ਜਾਵੇ, ਸਿੱਖ ਜਿਹੜੇ ਨਜਾਇਜ਼ ਗ੍ਰਿਫਤਾਰ ਕੀਤੇ ਉਹਨਾਂ ਨੂੰ ਰਿਹਾ ਕੀਤਾ ਜਾਵੇ। ਇੱਦਾਂ ਕਰਕੇ ਸਾਰੀਆਂ ਮੰਗਾਂ ਜਿਹੜੀਆਂ ਅਕਾਲੀ ਲੀਡਰਸ਼ਿਪ ਨੇ ਕੇਂਦਰ ਦੇ ਸਾਹਮਣੇ ਰੱਖੀਆਂ ਸੀ। ਤਾਂ ਉਸ ਵੇਲੇ ਕੇਂਦਰ ਦੇ ਤਿੰਨੋਂ ਮੰਤਰੀ ਜਿਹੜੇ ਉਹ ਵਾਪਸ ਚਲੇ ਜਾਂਦੇ ਆ ਤੇ ਉਹ ਕਹਿੰਦੇ ਦੁਪਹਿਰੋਂ ਬਾਅਦ ਅਸੀਂ ਮੀਟਿੰਗ ਦੁਬਾਰਾ ਆਣ ਕੇ ਕਰਾਂਗੇ। ਜਦੋਂ ਦੁਪਹਿਰ ਤੋਂ ਬਾਅਦ ਜਿਹੜੇ ਉਹ ਤਿੰਨੋਂ ਮੰਤਰੀ ਪ੍ਰਣਬ ਮੁਖਰਜੀ, ਨਰਸਿਮਹਾ ਰਾਓ ਤੇ ਜੈ ਸ਼ੰਕਰ ਆਉਂਦੇ ਆ, ਉਹਨਾਂ ਨੇ ਆਣ ਕੇ ਅਕਾਲੀ ਲੀਡਰਸ਼ਿਪ ਨੂੰ ਕਿਹਾ ਕਿ ਵੈਰੀ ਸੌਰੀ। ਤਾਂ ਅਕਾਲੀ ਲੀਡਰਸ਼ਿਪ ਪੁੱਛਦੀ ਹੈ ਵੀ ਕੀ ਗੱਲ ਹੈ? ਤਾਂ ਕੇਂਦਰ ਦੇ ਮੰਤਰੀਆਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਇੰਦਰਾ ਜਿਹੜੀ ਆ ਉਹ ਨਹੀਂ ਮੰਨਦੀ। ਤਾਂ ਉਸ ਵੇਲੇ ਦੇ ਨਾਲ ਅਕਾਲੀ ਲੀਡਰਸ਼ਿਪ ਜਿਹੜੀ ਵਾਪਸ ਆ ਜਾਂਦੀ ਹੈ। ਵਾਪਸ ਆਣ ਕੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣਾਂ ਨੇ 28 ਮਈ ਵਾਲੇ ਦਿਨ ਇਹ ਸਾਰੀ ਗੱਲਬਾਤ ਮੋਰਚੇ ਦੇ ਡਿਕਟੇਟਰ ਸੰਤ ਹਰਚਰਨ ਸਿੰਘ ਲੌਂਗੋਵਾਲ ਹੋਣਾਂ ਨੂੰ ਦੱਸੀ, ਨਾਲੇ ਸਾਰੀ ਗੱਲਬਾਤ ਜਿਹੜੀ ਸੀ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਦੱਸੀ ਜਾਂਦੀ ਹੈ। ਜਦੋਂ ਉਸ ਵੇਲੇ ਦੇ ਨਾਲ ਇਹ ਗੱਲ ਅਕਾਲੀ ਲੀਡਰਸ਼ਿਪ ਨੇ ਆਣ ਕੇ ਆਪਸ ਦੇ ਵਿੱਚ ਕੀਤੀ, ਤਾਂ ਫਿਰ ਸੰਤ ਹਰਚਰਨ ਸਿੰਘ ਲੌਂਗੋਵਾਲ ਇੱਕ ਐਲਾਨ ਕਰਦੇ ਆ, ਅਸੀਂ ਸਰਕਾਰ ਦੇ ਨਾਲ ਨਾ ਮਿਲਵਰਤਨ ਦੀ ਲਹਿਰ ਚਲਾਵਾਂਗੇ। ਨਾ ਮਿਲਵਰਤਨ ਦਾ ਭਾਵ ਕਿ ਨਾ ਅਸੀਂ ਕੇਂਦਰ ਨੂੰ ਕੁਝ ਦੇਣਾ ਹੈ ਤੇ ਨਾ ਕੇਂਦਰ ਦੇ ਕੋਲੋਂ ਅਸੀਂ ਕੁਝ ਖਰੀਦਣਾ ਹੈ। ਪਰ ਇਹਦੀ ਰੂਪਰੇਖਾ ਕੀ ਤਿਆਰ ਕਰਨੀ ਹੈ ਉਹ ਅਜੇ ਬਾਅਦ ਵਿੱਚ ਕਰਨੀ ਸੀ, ਔਰ ਉਸ ਤੋਂ ਪਹਿਲਾਂ ਹੀ ਜਿਹੜਾ ਸੀ ਕੇਂਦਰ ਦੇ ਵੱਲੋਂ ਫਿਰ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਨ ਦੀ ਤਿਆਰੀ ਜਿਹੜੀ ਉਹ ਕਰ ਦਿੱਤੀ ਜਾਂਦੀ ਹੈ। ਹਾਲਾਂਕਿ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲੇ ਦੀ ਤਿਆਰੀ ਤਾਂ ਬਹੁਤ ਲੰਮਾ ਸਮਾਂ ਪਹਿਲਾਂ ਚੱਲ ਰਹੀ ਸੀ, ਕਿਉਂਕਿ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਦਾ ਮਾਡਲ ਬਣਾ ਕੇ ਜਿਹੜੀ ਫੌਜ ਨੇ ਆਪਣੀ ਰਿਹਰਸਲ ਕੀਤੀ ਸੀ। ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਇੰਦਰਾ ਦੇ ਵੱਲੋਂ ਜਨਰਲ ਸਨਾਹ ਜਿਹੜਾ ਸੀ ਉਹਨੂੰ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਨ ਵਾਸਤੇ ਕਿਹਾ ਸੀ। ਤਾਂ ਜਨਰਲ ਸਨਾਹ ਆਪਣੇ ਇੰਟਰਵਿਊ ਵਿੱਚ ਕਹਿੰਦੇ ਆ ਕਿ ਉਸ ਵੇਲੇ ਦੇ ਨਾਲ ਜਨਰਲ ਸਨਾਹ ਨੇ ਜਿਹੜਾ ਸੀ ਉਹ ਮਨਾ ਕਰ ਦਿੱਤਾ, ਇਨਕਾਰ ਕਰਤਾ ਕਿ ਫੌਜ ਦਾ ਕੰਮ ਜਿਹੜਾ ਬਾਹਰੀ ਦੇਸ਼ਾਂ ਦੇ ਨਾਲ ਲੜਨਾ ਹੈ, ਬਲਕਿ ਆਪਣੇ ਦੇਸ਼ ਵਿੱਚ ਕਿਸੇ ਦੇ ਉੱਪਰ ਹਮਲਾ ਕਰਨਾ ਇਹ ਫੌਜ ਦਾ ਕੰਮ ਨਹੀਂ ਹੈਗਾ, ਇਸ ਕਰਕੇ ਮੈਂ ਦਰਬਾਰ ਸਾਹਿਬ ਤੇ ਹਮਲਾ ਨਹੀਂ ਕਰਾਂਗਾ। ਤਾਂ ਫਿਰ ਹੋਇਆ ਕੀ ਸੀ ਕਿ ਜਨਰਲ ਸਨਾਹ ਜਿਹੜਾ ਸੀ ਉਹਨਾਂ ਨੂੰ ਫੌਜ ਮੁਖੀ ਤੋਂ ਹਟਾ ਕੇ ਇੰਦਰਾ ਗਾਂਧੀ ਨੇ ਆਪਣਾ ਜਿਹੜਾ ਬੜਾ ਭਰੋਸੇਮੰਦ ਬੰਦਾ ਸੀ ਜਨਰਲ ਅਰੁਣ ਵੈਦਿਆ, ਉਹਨੂੰ ਫੌਜ ਦਾ ਮੁਖੀ ਜਿਹੜਾ ਉਹ ਲਾਇਆ ਗਿਆ ਸੀ। ਇਹਦਾ ਭਾਵ ਸੀ ਕਿ ਤਿਆਰੀਆਂ ਜਿਹੜੀਆਂ ਉਹ ਪਹਿਲਾਂ ਤੋਂ ਚੱਲ ਰਹੀਆਂ ਸੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੱਸਦੇ ਆ ਕਿ ਇੱਕ ਮੀਟਿੰਗ ਦੇ ਦੌਰਾਨ ਜਿਹੜਾ ਸੀ ਨਾ ਉਹਨਾਂ ਨੇ ਕੇਂਦਰ ਨੂੰ ਕਿਹਾ ਕਿ ਤੁਸੀਂ ਹਿੰਦੂਆਂ ਨੂੰ ਖੁਸ਼ ਕਰਨ ਵਾਸਤੇ ਪੰਜਾਬ ਦਾ ਮਸਲਾ ਜਿਹੜਾ ਉਹਨੂੰ ਲਮਕਾ ਰਹੇ ਹੋ, ਸਿੱਖਾਂ ਦਾ ਤੁਸੀਂ ਹਊਆ ਖੜ੍ਹਾ ਕਰਕੇ ਤੁਸੀਂ ਪਾਰਲੀਮੈਂਟ ਚੋਣਾਂ ਜਿਹੜੀਆਂ ਉਹ ਜਿੱਤਣੀਆਂ ਚਾਹੁੰਦੇ ਹੋ। ਤਾਂ ਉਸ ਵੇਲੇ ਸਰਕਾਰੀ ਪੱਖ ਦਾ ਬਿਆਨ ਸੀ ਕਿ ਹਿੰਦੂ ਇੱਦਾਂ ਖੁਸ਼ ਨਹੀਂ ਹੁੰਦੇ, ਹਿੰਦੂ ਤਾਂ ਖੁਸ਼ ਹੋਣਗੇ ਜੇ ਸ੍ਰੀ ਦਰਬਾਰ ਸਾਹਿਬ ਤੇ ਫੌਜ ਭੇਜੀ ਜਾਏ। ਤਾਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਕਿਹਾ ਵੀ ਹੁਣ ਤੁਸੀਂ ਫੌਜ ਭੇਜਣ ਦੀ ਤਿਆਰੀ ਕਰ ਰਹੇ ਹੋ। ਤਾਂ ਉਸ ਵੇਲੇ ਸਰਕਾਰੀ ਪੱਖ ਦਾ ਬਿਆਨ ਇਹ ਸੀ ਕਿ ਨਹੀਂ, ਸੂਰਜ ਜਿਹੜਾ ਚੜ੍ਹਨੋਂ ਹਟ ਸਕਦਾ ਹੈ, ਪਰ ਇਹ ਕੰਮ ਜਿਹੜਾ ਕਦਾਚਿਤ ਵਾਸਤੇ ਨਹੀਂ ਹੋਏਗਾ, ਫੌਜ ਦਰਬਾਰ ਸਾਹਿਬ ਤੇ ਕਦਾਚਿਤ ਵਾਸਤੇ ਨਹੀਂ ਭੇਜੀ ਜਾਏਗੀ। ਨਾ ਇਹ ਗੱਲ ਜਿਹੜੀ ਉਹਨਾਂ ਦੀ ਜ਼ੁਬਾਨ ਤੇ ਆਈ ਸੀ ਕੇਂਦਰ ਦੇ ਮੰਤਰੀਆਂ ਦੀ, ਇਹਦਾ ਭਾਵ ਸੀ ਕਿ ਅੰਦਰੋਂ ਅੰਦਰੀ ਗੱਲ ਜਿਹੜੀ ਉਹ ਲੰਮੇ ਸਮੇਂ ਤੋਂ ਚੱਲ ਰਹੀ ਸੀ।
ਤਾਂ ਫਿਰ ਆਖਿਰਕਾਰ ਉਹੀ ਹੁੰਦਾ ਹੈ, ਜਦੋਂ ਮਈ ਦੇ ਅਖੀਰਲੇ ਦਿਨ ਸਨ ਤਾਂ ਫੌਜ ਜਿਹੜੀ ਆ ਉਹ ਆਣ ਕੇ ਅੰਮ੍ਰਿਤਸਰ ਸਾਹਿਬ ਦੀ ਧਰਤੀ ਨੂੰ ਘੇਰਾਬੰਦੀ ਕਰਨੀ ਸ਼ੁਰੂ ਕਰ ਦਿੰਦੀ ਹੈ। ਜਨਰਲ ਕੁਲਦੀਪ ਬਰਾੜ ਦੇ ਮੁਤਾਬਕ 3 ਲੱਖ ਦੇ ਕਰੀਬ ਫੌਜ ਜਿਹੜੀ ਆ ਉਹ ਪੰਜਾਬ ਦੇ ਵਿੱਚ ਆਉਂਦੀ ਹੈ। ਸਾਰੇ ਪੰਜਾਬ ਨੂੰ ਜਿਹੜਾ ਵਾ ਉਹ ਬਾਕੀ ਸਟੇਟਾਂ ਦੇ ਨਾਲੋਂ ਤੋੜ ਦਿੱਤਾ ਜਾਂਦਾ ਹੈ। ਇਸ ਆਪਰੇਸ਼ਨ ਨੂੰ ਨਾਮ ਦਿੱਤਾ ਜਾਂਦਾ ਹੈ ਰੋਜ਼ਵੁੱਡ। ਤਾਂ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲੇ ਨੂੰ ਜਿਹੜਾ ਇਹ ਆਪਰੇਸ਼ਨ ਨੂੰ ਨਾਮ ਦਿੱਤਾ ਜਾਂਦਾ ਆਪਰੇਸ਼ਨ ਬਲੂ ਸਟਾਰ, ਯਾਨੀ ਕਿ ਸਾਕਾ ਨੀਲਾ ਤਾਰਾ। ਤਾਂ ਫੌਜ ਆਣ ਕੇ ਘੇਰਾਬੰਦੀ ਕਰਨੀ ਸ਼ੁਰੂ ਕਰ ਦਿੰਦੀ ਹੈ। 31 ਮਈ ਵਾਲੇ ਦਿਨ ਫੌਜ ਨੇ ਆਣ ਕੇ ਆਪਣੀ ਮੋਰਚਾਬੰਦੀ ਜਿਹੜੀ ਉਹ ਕਰ ਲਈ ਸੀ। ਤਾਂ ਫਿਰ ਆਖਿਰਕਾਰ 1 ਜੂਨ 1984 ਦਾ ਉਹ ਨਿਭਾਗਾ ਦਿਨ ਚੜ੍ਹਦਾ ਹੈ ਜਦੋਂ 222 ਸਾਲ ਬਾਅਦ ਦੁਬਾਰਾ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਜਿਹੜਾ ਉਹ ਹਮਲਾ ਹੋਇਆ ਸੀ। 1762 ਦੇ ਵਿੱਚ ਅਬਦਾਲੀ ਨੇ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਕੇ ਸ਼੍ਰੀ ਦਰਬਾਰ ਸਾਹਿਬ ਨੂੰ ਢਹਿ ਢੇਰੀ ਕੀਤਾ ਸੀ। ਤਾਂ 222 ਸਾਲ ਬਾਅਦ ਫਿਰ 1 ਜੂਨ 1984 ਨੂੰ ਜਿਹੜੀ ਹੈ ਉਹ ਪਹਿਲੀ ਗੋਲੀ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਦਾਗੀ ਜਾਂਦੀ ਹੈ। ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਜਿਹੜੇ ਸਨ, ਉਹ ਲੰਗਰ ਹਾਲ ਦੇ ਉੱਪਰ ਬੈਠੇ ਸਿੱਖ ਸੰਗਤਾਂ ਦੇ ਨਾਲ ਵਿਚਾਰਾਂ ਕਰ ਰਹੇ ਸਨ। ਤਾਂ ਇੰਨਾ ਚਿਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੁਲਾਜ਼ਮ ਜਿਹੜੇ ਸੀ ਉਹ ਬ੍ਰਹਮ ਬੂਟੇ ਅਖਾੜੇ ਦੇ ਲਾਗੇ ਇੱਕ ਦੀਵਾਰ ਕੱਢ ਰਹੇ ਸੀ, ਕਿਉਂਕਿ ਇਹ ਜਗ੍ਹਾ ਜਿਹੜੀ ਹੈ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸੀ। ਇੱਕ ਜਿਹੜਾ ਹੈ ਉਹ ਫੌਜ ਦਾ ਅਫਸਰ ਆਉਂਦਾ ਹੈ ਤੇ ਆਣ ਕੇ ਦੀਵਾਰ ਕੱਢਣ ਤੋਂ ਰੋਕ ਦਿੰਦਾ ਹੈ। ਸਿੱਖਾਂ ਨੇ ਕਿਹਾ ਕਿ ਥਾਂ ਸਾਡਾ, ਇਹ ਦੀਵਾਰ ਅਸੀਂ ਕੱਢਦੇ ਪਏ ਤਾਂ ਤੁਸੀਂ ਕਿਉਂ ਰੋਕਦੇ ਪਏ ਹੋ? ਤਾਂ ਇੰਨਾ ਚਿਰ ਨੂੰ ਸ਼੍ਰੀ ਦਰਬਾਰ ਸਾਹਿਬ ਇਨਫੋਰਮੇਸ਼ਨ ਵਿਭਾਗ ਦੇ ਜਿਹੜੇ ਮੁਖੀ ਸਨ ਸਰਦਾਰ ਨਰਿੰਦਰਪਾਲ ਸਿੰਘ ਹੋਣੀ, ਉਹ ਇੱਕ ਜਰਮਨ ਦੀ ਮਹਿਲਾ ਪੱਤਰਕਾਰ ਨੂੰ ਲੈ ਕੇ ਸੰਤਾਂ ਨੂੰ ਮਿਲਾਉਣ ਵਾਸਤੇ ਲੈ ਕੇ ਜਾ ਰਹੇ ਸੀ। ਤਾਂ ਜਦੋਂ ਨੰਦਾ ਨੇ ਵੇਖਿਆ ਕਿ ਫੌਜ ਦੇ ਵਿੱਚ ਤੇ ਜਿਹੜਾ ਵਾ ਉਹ ਸਿੱਖਾਂ ਦੇ ਵਿੱਚ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮਾਂ ਦੇ ਵਿੱਚ ਆਪਸ ਵਿੱਚ ਬਹਿਸ ਹੋ ਰਹੀ ਹੈ, ਤਾਂ ਉਹ ਨਰਿੰਦਰਪਾਲ ਸਿੰਘ ਨੰਦਾ ਰੁਕ ਜਾਂਦੇ ਹੈ। ਤਾਂ ਉਸ ਵੇਲੇ ਦੇ ਨਾਲ ਜਦੋਂ ਰੋਕ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਤੇ ਫੌਜ ਦੇ ਉਹ ਜਿਹੜਾ ਆਫੀਸਰ ਸੀ ਉਹਨੇ ਪਿਸਤੌਲ ਕੱਢ ਕੇ ਨੰਦਾ ਦੇ ਮੱਥੇ ਦੇ ਉੱਪਰ ਲਾ ਦਿੱਤਾ। ਤਾਂ ਜਿਹੜੀ ਜਰਮਨ ਦੀ ਮਹਿਲਾ ਪੱਤਰਕਾਰ ਸੀ ਉਹ ਗੁੱਸੇ ਵਿੱਚ ਆ ਗਈ ਤੇ ਉਹਨੇ ਕਿਹਾ, ਤੁਸੀਂ ਸ਼ੈਤਾਨ ਹੋ, ਮੈਨੂੰ ਗੋਲੀ ਮਾਰੋ ਕਿ ਮੈਂ ਦੁਨੀਆ ਨੂੰ ਦੱਸਾਂਗੀ ਕਿ ਤੁਸੀਂ ਕੀ ਚੀਜ਼ ਹੋ। ਤਾਂ ਇਦਾਂ ਕਰਕੇ ਫਿਰ ਉਹ ਜਿਹੜਾ ਫੌਜ ਦਾ ਅਫਸਰ ਹੈ ਉਹ ਆਪਣੇ ਪਿਸਤੌਲ ਨੂੰ ਦੁਬਾਰਾ ਤੋਂ ਵਾਪਸ ਲੈ ਲੈਂਦਾ। ਇਦਾਂ ਕਰਕੇ ਫਿਰ ਜਿਹੜਾ ਸੀ ਉਹ ਨੰਦਾ ਹੋਣੀ ਜਿਹੜੇ ਅੱਗੇ ਚਲੇ ਜਾਂਦੇ ਆ। ਇਹ ਸਾਰੀ ਘਟਨਾਕ੍ਰਮ ਜਿਹੜੀ ਹੈ ਉਸ ਵੇਲੇ ਦੇ ਨਾਲ ਸੰਤ ਹਰਚਰਨ ਸਿੰਘ ਲੌਂਗੋਵਾਲ ਔਰ ਸੰਤ ਬਾਬਾ ਜਰਨੈਲ ਸਿੰਘ ਹੁਣਾਂ ਤੱਕ ਪੁੱਜ ਜਾਂਦੀ ਹੈ। ਤੇ ਆਖਰਕਾਰ 1 ਜੂਨ 1984 ਨੂੰ 12:40 ਦੇ ਉੱਪਰ ਪਹਿਲੀ ਗੋਲੀ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਦਾਗੀ ਜਾਂਦੀ ਹੈ। ਸਭ ਤੋਂ ਪਹਿਲਾਂ ਇਹ ਜਿਹੜੀਆਂ ਗੋਲੀਆਂ ਸੀ ਇਹ CRPF ਵੱਲੋਂ ਚਲਾਈਆਂ ਜਾਂਦੀਆਂ ਔਰ ਜਿਹੜੇ ਮੋਰਚਿਆਂ ਦੇ ਵਿੱਚ ਬੈਠੇ ਹੋਏ ਸਿੱਖ ਸਨ ਉਹਨਾਂ ਨੇ ਅੱਗੋਂ ਕੋਈ ਵੀ ਜਵਾਬੀ ਕਾਰਵਾਈ ਨਹੀਂ ਕੀਤੀ, ਕਿਉਂਕਿ ਅੰਦਰ ਦੀ ਸਾਰੀ ਦੀ ਸਾਰੀ ਜਿਹੜੀ ਤਿਆਰੀ ਸੀ ਉਹ ਜਨਰਲ ਸੁਬੇਗ ਸਿੰਘ ਹੋਣਾਂ ਨੇ ਕੀਤੀ ਸੀ ਔਰ ਜਨਰਲ ਸੁਬੇਗ ਸਿੰਘ ਹੋਣਾਂ ਨੇ ਮਨ੍ਹਾ ਕੀਤਾ ਹੋਇਆ ਸੀ ਕਿ ਫੌਜ ਸਾਡੇ ਹਥਿਆਰ ਪਰਖਣਾ ਚਾਹੁੰਦੀ ਹੈ, ਇਸ ਕਰਕੇ ਤੁਸੀਂ ਅੱਗੋਂ ਕੋਈ ਵੀ ਜਵਾਬੀ ਕਾਰਵਾਈ ਨਹੀਂ ਕਰਨੀ। ਲੰਗਰ ਹਾਲ ਤੋਂ ਕੇਵਲ ਇੱਕਾ ਦੁੱਕਾ ਫਾਇਰ ਜਿਹੜੇ ਉਹ ਸਿੱਖਾਂ ਨੇ ਅੱਗੋਂ ਜਵਾਬੀ ਕਾਰਵਾਈ ਦੇ ਵਿੱਚ ਕੀਤੇ, ਨਹੀਂ ਤਾਂ ਅੰਦਰੋਂ ਜਿਹੜੀ ਜਵਾਬੀ ਕਾਰਵਾਈ ਉਹ ਨਹੀਂ ਹੁੰਦੀ।
ਜਦੋਂ ਹੀ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ ਤਾਂ ਉਸ ਵੇਲੇ ਦੇ ਨਾਲ ਸੰਤ ਹਰਚਰਨ ਸਿੰਘ ਲੌਂਗੋਵਾਲ ਜਿਹੜੇ ਸਨ, ਉਹਨਾਂ ਨੇ ਦੇਸ਼ ਦੇ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਹੋਣਾਂ ਨੂੰ ਟੈਲੀਫੋਨ ਲਾਇਆ। ਫੋਨ ਦੇ ਉੱਪਰ ਰਾਸ਼ਟਰਪਤੀ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹਨਾਂ ਦੇ ਨਿੱਜੀ ਸਕੱਤਰ ਦੇਵਕੀ ਨੰਦਨ ਨੇ ਗੱਲ ਕਰਾਉਣ ਤੋਂ ਇਨਕਾਰ ਕਰ ਦਿੱਤੀ। ਪਹਿਲੀ ਵਾਰ ਕਿਹਾ ਕਿ ਗਿਆਨੀ ਜੀ ਬਿਜੀ ਹੈ, ਦੂਸਰੀ ਵਾਰ ਕਿਹਾ ਕਿ ਗਿਆਨੀ ਜੀ ਬਾਥਰੂਮ 'ਚ ਗਏ ਆ ਔਰ ਤੀਸਰੀ ਵਾਰ ਕਿਹਾ ਕਿ ਜੋ ਵੀ ਸੁਨੇਹਾ ਹੈ ਉਹ ਮੈਨੂੰ ਦੇ ਦਿਓ। ਤਾਂ ਅੱਗੋਂ ਲੌਂਗੋਵਾਲ ਸਾਹਿਬ ਨੇ ਬੜੇ ਗੁੱਸੇ ਵਿੱਚ ਆਣ ਕੇ ਕਿਹਾ ਕਿ ਦਰਬਾਰ ਸਾਹਿਬ ਦੇ ਉੱਪਰ ਚੱਲੀ ਹੋਈ ਇੱਕ ਇੱਕ ਗੋਲੀ ਜਿਹੜੀ ਹੈ, ਇਹਦਾ ਸਰਕਾਰ ਨੂੰ ਬਹੁਤ ਵੱਡਾ ਖਮਿਆਜਾ ਜਿਹੜਾ ਉਹ ਭੁਗਤਣਾ ਪਵੇਗਾ। ਤਾਂ ਫਿਰ ਇਦਾਂ ਕਰਕੇ 12:40 ਤੋਂ ਲੈ ਕੇ ਸ਼ਾਮ ਦੇ 8:15 ਵਜੇ ਤੱਕ ਲਗਾਤਾਰ 7.5 ਘੰਟੇ ਦੇ ਕਰੀਬ ਗੋਲੀ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਚੱਲਦੀ ਰਹਿੰਦੀ ਹੈ। ਇਸ ਗੋਲਾਬਾਰੀ ਦੇ ਦੌਰਾਨ ਬਾਬਾ ਟੱਲ ਰਾਏ ਦੇ ਉੱਪਰ ਜਿਹੜਾ ਮੋਰਚਾ ਸੀ, ਉਹਦੇ ਵਿੱਚ ਬੈਠੇ ਹੋਏ ਸਨ ਬੱਬਰ ਖਾਲਸਾ ਦੇ ਕੁਝ ਸਿੱਖ, ਸਰਦਾਰ ਮਹਿੰਗਾ ਸਿੰਘ ਜੀ, ਜਿਨ੍ਹਾਂ ਦਾ ਨਾਂ ਕੁਲਵੰਤ ਸਿੰਘ ਜਗਾਧੜੀ ਵੀ ਸੀ, ਉਹਨਾਂ ਦੇ ਸਿਰ ਦੇ ਵਿੱਚ ਚਾਰ ਗੋਲੀਆਂ ਲੱਗਦੀਆਂ ਔਰ ਚਾਰ ਗੋਲੀਆਂ ਖਾ ਕੇ ਸਰਦਾਰ ਮਹਿੰਗਾ ਸਿੰਘ ਬੱਬਰ ਜਿਹੜੇ ਸਨ ਉਹ ਸ਼ਹਾਦਤ ਦਾ ਜਾਮ ਪੀ ਜਾਂਦੇ ਹੈ। ਸਰਦਾਰ ਬਲਵਿੰਦਰ ਸਿੰਘ ਜੀ ਚਮਿਆਰੀ ਜਿਹੜੇ ਫੈਡਰੇਸ਼ਨ ਦੇ ਆਗੂ ਸੀ ਔਰ ਪੰਜ ਭੈਣਾਂ ਦੇ ਇਕੱਲੇ ਇਕੱਲੇ ਭਰਾ ਸੀ, ਉਹਨਾਂ ਦੇ ਵੀ ਗੋਲੀ ਲੱਗਣ ਕਰਕੇ ਉਹ ਵੀ ਸ਼ਹੀਦ ਹੋ ਜਾਂਦੇ ਹੈ। ਇਹ 1 ਜੂਨ ਵਾਲੇ ਦਿਨ ਜਿਹੜੀ ਗੋਲਾਬਾਰੀ ਹੈ, ਉਹਦੇ ਨਾਲ ਚਾਰ ਖਾੜਕੂ ਸਿੱਖ ਜਿਹੜੇ ਉਹ ਸ਼ਹੀਦ ਹੋ ਜਾਂਦੇ ਹੈ ਔਰ ਸੱਤ ਜੀ ਜਿਹੜੇ ਉਹ ਸੰਗਤ ਦੇ ਵਿੱਚੋਂ ਸ਼ਹੀਦ ਹੁੰਦੇ ਹੈ। ਕੁੱਲ 11 ਜਾਣਿਆਂ ਦੀ ਸ਼ਹਾਦਤ ਹੁੰਦੀ ਹੈ ਔਰ 25 ਦੇ ਕਰੀਬ ਜਿਹੜੇ ਸਿੱਖ ਸਨ ਉਹ ਜ਼ਖਮੀ ਹੋ ਜਾਂਦੇ ਹੈ। ਇੰਨਾ ਚਿਰ ਨੂੰ ਰਾਤ ਪੈ ਜਾਂਦੀ ਹੈ ਤੇ ਰਾਤ 9 ਵਜੇ ਜਿਹੜਾ ਵਾ ਉਹ ਪੰਜਾਬ ਦੇ ਵਿੱਚ 32 ਘੰਟਿਆਂ ਦੇ ਵਾਸਤੇ ਕਰਫਿਊ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਪੰਜਾਬ ਦੇ ਵਿੱਚ ਹੁਣ ਕਰਫਿਊ ਲੱਗ ਚੁੱਕਾ ਸੀ, ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਗੋਲਾਬਾਰੀ ਜਿਹੜੀ ਉਹ ਚੱਲ ਰਹੀ ਸੀ। ਇੱਧਰ ਬਾਬਾ ਜਰਨੈਲ ਸਿੰਘ ਜੀ ਜਿਹੜੇ ਸਨ ਉਹ ਪਹਿਲਾਂ ਲੰਗਰ ਹਾਲ ਦੇ ਉੱਪਰ ਬੈਠੇ ਹੋਏ ਸੀ। ਲੰਗਰ ਹਾਲ ਤੋਂ ਫਿਰ ਉਹ ਸ਼੍ਰੀ ਦਰਬਾਰ ਸਾਹਿਬ ਵਾਲੇ ਪਾਸੇ ਨੂੰ ਆਉਂਦੇ ਆ ਤੇ ਫਿਰ ਆਖਰਕਾਰ ਅਕਾਲ ਤਖਤ ਸਾਹਿਬ ਦੇ ਨੇੜੇ ਜਿਹੜਾ ਉਹਨਾਂ ਦਾ ਮਕਾਨ ਸੀ, ਉਹਦੇ ਵਿੱਚ ਜਿੱਥੇ ਉਹ ਰਹਿੰਦੇ ਸੀ, ਉੱਥੇ ਉਹ ਕਮਰੇ ਦੇ ਵਿੱਚ ਚਲੇ ਜਾਂਦੇ ਆ। ਤਾਂ ਉਹਨਾਂ ਦੇ ਆਲੇ ਦੁਆਲੇ ਜਨਰਲ ਸੁਬੇਗ ਸਿੰਘ ਜੀ ਹੋਣ, ਉਹਨਾਂ ਦਾ ਪੀਏ ਰਿਸ਼ਪਾਲ ਸਿੰਘ ਜੀ ਤੇ ਹੋਰ ਸਿੱਖ ਜਿਹੜੇ ਆ ਉਹਨਾਂ ਦੇ ਨਾਲ ਗੱਲਬਾਤ ਕਰਦੇ ਆ। ਤਾਂ ਉਸ ਵੇਲੇ ਦੇ ਨਾਲ ਬਾਬਾ ਜਰਨੈਲ ਸਿੰਘ ਹੁਣਾਂ ਨੇ ਆਪਣੇ ਨਾਲ ਦੇ ਸਾਥੀਆਂ ਨੂੰ ਕਹਿ ਦਿੱਤਾ ਸੀ ਕਿ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਜਿਹੜਾ ਹੁਣ ਜ਼ਰੂਰ ਹੋਵੇਗਾ। ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਨ ਵਾਸਤੇ ਜਿਹੜਾ ਸੀ ਅੰਮ੍ਰਿਤਸਰ ਦੇ ਡੀਸੀ ਦੇ ਕੋਲੋਂ ਇਜਾਜ਼ਤ ਮੰਗੀ ਗਈ, ਲੇਕਿਨ ਅੰਮ੍ਰਿਤਸਰ ਦੇ ਡੀਸੀ ਗੁਰਦੇਵ ਸਿੰਘ ਹੁਣਾਂ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ ਕਿ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਨ ਦੀ ਇਜਾਜ਼ਤ ਮੈਂ ਨਹੀਂ ਦਿਆਂਗਾ, ਮੈਂ ਇਹਦੇ ਉੱਪਰ ਸਾਈਨ ਜਿਹੜੇ ਉਹ ਨਹੀਂ ਕਰਾਂਗਾ। ਤਾਂ ਫਿਰ ਹੁੰਦਾ ਕੀ ਹੈ ਕਿ ਧੱਕੇ ਦੇ ਨਾਲ ਸਰਦਾਰ ਗੁਰਦੇਵ ਸਿੰਘ ਹੁਣਾਂ ਨੂੰ ਜਿਹੜਾ ਵਾ ਉਹ ਛੁੱਟੀ ਦੇ ਉੱਪਰ ਭੇਜ ਦਿੱਤਾ ਜਾਂਦਾ ਹੈ ਔਰ ਛੁੱਟੀ ਦੇ ਉੱਪਰ ਭੇਜ ਕੇ ਜਿਹੜਾ ਵਾ ਰਮੇਸ਼ ਇੰਦਰ ਸਿੰਘ ਹੁਣਾਂ ਨੂੰ ਜਿਹੜਾ ਉੱਥੇ ਡੀਸੀ ਲਾਇਆ ਜਾਂਦਾ ਤੇ ਉਹਨਾਂ ਦੇ ਕੋਲੋਂ ਸਾਈਨ ਕਰਾ ਕੇ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲੇ ਦੀ ਇਜਾਜ਼ਤ ਜਿਹੜੀ ਉਹ ਲਈ ਜਾਂਦੀ ਹੈ। ਜਦੋਂ 1 ਤਰੀਕ ਵਾਲੇ ਦਿਨ ਇਸ ਗੋਲਾਬਾਰੀ ਦੀ ਖਬਰ ਦੂਰ ਦੂਰ ਤੱਕ ਜਿਹੜੀ ਪਹੁੰਚਦੀ ਹੈ, ਫਿਰ 2 ਜੂਨ ਵਾਲੇ ਦਿਨ ਸਾਰੀ ਅਕਾਲੀ ਲੀਡਰਸ਼ਿਪ ਜਿਹੜੀ ਹੈ ਉਹ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਇਕੱਠੀ ਹੋ ਜਾਂਦੀ ਹੈ।
ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਜਿਹੜੇ 26 ਮਈ ਵਾਲੇ ਦਿਨ ਦਿੱਲੀ ਜਿਹੜਾ ਮੀਟਿੰਗ ਵਿੱਚ ਗਏ ਸੀ, 28 ਮਈ ਵਾਲੇ ਦਿਨ ਉਹਨਾਂ ਨੇ ਆਣ ਕੇ ਦੋਨਾਂ ਸੰਤਾਂ ਨੂੰ ਸਾਰੀ ਗੱਲਬਾਤ ਦੱਸੀ ਸੀ ਤੇ ਉਸ ਤੋਂ ਬਾਅਦ 29 ਮਈ ਨੂੰ ਅਨੰਦਪੁਰ ਸਾਹਿਬ ਦੀ ਧਰਤੀ ਤੇ ਚਲੇ ਗਏ ਸੀ। ਉੱਥੇ ਜਾ ਕੇ ਬਿਮਾਰ ਹੋ ਗਏ ਤੇ ਜਦੋਂ ਉਹਨਾਂ ਨੂੰ ਉੱਥੇ ਖਬਰ ਮਿਲਦੀ ਹੈ ਕਿ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਗੋਲੀ ਚੱਲ ਗਈ ਹੈ, ਫਿਰ 2 ਜੂਨ ਵਾਲੇ ਦਿਨ ਉਹ ਵੀ ਛੇਤੀ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਹੈ। ਧਰਮਯੁੱਧ ਮੋਰਚੇ ਦੇ ਡਿਕਟੇਟਰ ਸੰਤ ਹਰਚੰਦ ਸਿੰਘ ਲੌਂਗੋਵਾਲ ਹੋਣਾਂ ਨੇ ਪ੍ਰੈਸ ਨੂੰ ਜਿਹੜਾ ਬਿਆਨ ਜਾਰੀ ਕਰਦਿਆਂ ਕਿਹਾ ਕਿ ਕਾਂਗਰਸ ਨੇ ਸਿੱਖਾਂ ਦੇ ਨਾਲ ਨਵੀਂ ਜੰਗ ਜਿਹੜੀ ਉਹ ਸ਼ੁਰੂ ਕਰ ਲਈ ਹੈ। ਹੁਣ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਲੱਗੀ ਹੋਈ ਇੱਕ ਇੱਕ ਗੋਲੀ ਜਿਹੜੀ ਉਹ ਸਿੱਖਾਂ ਦੇ ਸੀਨੇ ਦੇ ਵਿੱਚ ਲੱਗੀ ਹੈ, ਸਿੱਖ ਜਿਹੜਾ ਇਹਦਾ ਮੂੰਹ ਤੋੜਵਾਂ ਜਵਾਬ ਦੇਣਗੇ। ਇੱਦਾਂ ਹੀ ਫਿਰ ਜਿਹੜਾ ਸੀ ਟੌਹੜਾ ਸਾਹਿਬ ਨੇ ਵੀ ਪ੍ਰੈਸ ਨੂੰ ਬਿਆਨ ਜਾਰੀ ਕਰਕੇ ਇਸ ਹਮਲੇ ਦੀ ਨਿਖੇਧੀ ਕੀਤੀ। ਦੂਸਰੇ ਪਾਸੇ Sri Akal Takhat Sahib ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕਿਰਪਾਲ ਸਿੰਘ ਹੋਣੀ ਤੇ ਸ਼੍ਰੀ ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਜਿਹੜੇ ਸਨ, ਉਹਨਾਂ ਨੇ ਵੀ ਪ੍ਰੈਸ ਨੂੰ ਬਿਆਨ ਜਾਰੀ ਕਰਕੇ ਇਸ ਹਮਲੇ ਦੀ ਜਿਹੜੀ ਉਹ ਨਿਖੇਧੀ ਕੀਤੀ ਸੀ। ਤਾਂ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਗੋਲੀਆਂ ਲੱਗੀਆਂ ਸੀ, ਪਰਕਰਮਾਂ ਦੇ ਵਿੱਚ ਗੋਲੀਆਂ ਲੱਗੀਆਂ ਸੀ। ਜਿੱਥੇ ਜਿੱਥੇ ਜਿਹੜੀਆਂ ਇਹ ਗੋਲੀਆਂ 1 ਜੂਨ ਵਾਲੇ ਦਿਨ ਚਲਾਈਆਂ ਲੱਗੀਆਂ ਸੀ, ਉੱਥੇ ਸਿੱਖਾਂ ਨੇ ਲਾਲ ਰੰਗ ਦੇ ਨਾਲ ਜਿਹੜਾ ਸੀ ਉਹ ਗੋਲ ਚੱਕਰ ਲਾ ਕੇ ਉਹਦੇ ਉੱਪਰ 1 ਜੂਨ 1984 ਜਿਹੜਾ ਉਹ ਲਿਖ ਦਿੱਤਾ ਹੋਇਆ ਸੀ। ਜਥੇਦਾਰ ਗੁਰਚਰਨ ਸਿੰਘ ਟੌਹੜਾ ਹੋਣਾਂ ਨੇ ਇੱਕ ਨਵੀਂ ਗੱਲ ਜਿਹੜੀ ਉਹ ਪ੍ਰੈਸ ਨੂੰ ਕਹਿ ਦਿੱਤੀ। ਕਹਿਣ ਲੱਗੇ ਕਿ ਜੇ ਕਾਂਗਰਸ ਵਿੱਚ ਬੈਠੇ ਹੋਏ ਸਿੱਖਾਂ ਨੂੰ ਜਰਾ ਜਿੰਨੀ ਵੀ ਸ਼ਰਮ ਹੈਗੀ ਹੈ ਤਾਂ ਉਹਨਾਂ ਨੂੰ ਆਪਣੇ ਅਹੁਦੇ ਜਿਹੜੇ ਉਹ ਛੱਡ ਦੇਣੇ ਚਾਹੀਦੇ ਹੈ, ਕਿਉਂਕਿ ਸ਼੍ਰੀ ਦਰਬਾਰ ਸਾਹਿਬ ਦੇ ਉੱਪਰ ਹਮਲਾ ਕਰਕੇ ਕਾਂਗਰਸ ਸਰਕਾਰ ਨੇ ਸਿੱਖਾਂ ਦੀ ਅਣਖ ਨੂੰ ਵੰਗਾਰਿਆ ਹੈ। ਰਾਤ ਦੇ 8 ਵਜੇ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਰਾਸ਼ਟਰ ਨੂੰ ਸੰਬੋਧਨ ਕਰਨਾ ਸੀ, ਤਾਂ ਉਹ ਜਿਹੜਾ ਸਮਾਂ ਸੀ ਉਹ ਲੇਟ ਹੁੰਦਾ ਗਿਆ। ਲੋਕ ਦੂਰਦਰਸ਼ਨ ਦੇ ਉੱਪਰ, ਟੀਵੀ ਦੇ ਉੱਪਰ ਬੈਠੇ ਉਡੀਕ ਕਰ ਰਹੇ ਸੀ ਕਿ ਦੇਸ਼ ਦੀ ਪ੍ਰਧਾਨ ਮੰਤਰੀ ਨੇ ਰਾਸ਼ਟਰ ਨੂੰ ਸੰਬੋਧਨ ਕਰਨਾ ਹੈ। ਤਾਂ ਉਸ ਵੇਲੇ ਦੇ ਨਾਲ 8 ਵਜੇ ਤੋਂ ਬਾਅਦ 8:30 ਦਾ ਸਮਾਂ ਹੋਇਆ, 8:30 ਤੋਂ ਬਾਅਦ 9 ਵਜੇ ਦਾ ਸਮਾਂ ਹੋ ਗਿਆ, ਔਰ 9 ਤੋਂ ਬਾਅਦ 9:15 ਵਜੇ ਜਿਹੜੀ ਹੈ ਦੇਸ਼ ਦੀ ਪ੍ਰਧਾਨ ਮੰਤਰੀ ਰਾਸ਼ਟਰ ਨੂੰ ਸੰਬੋਧਨ ਕਰਦੀ ਹੈ। ਜਦੋਂ 9:15 ਵਜੇ ਉਹਨੇ ਰਾਸ਼ਟਰ ਨੂੰ ਸੰਬੋਧਨ ਕਰਨਾ ਸ਼ੁਰੂ ਕੀਤਾ ਤਾਂ ਉਹ ਬਹੁਤ ਡਰੀ ਹੋਈ ਸੀ। ਉਹਦੇ ਜਿਹੜੇ ਸ਼ਬਦ ਸੀ ਉਹ ਕੰਬਦੇ ਪਏ ਸਨ ਔਰ ਇਹ ਸਪਸ਼ਟ ਨਜ਼ਰ ਆ ਰਿਹਾ ਸੀ ਕਿ ਇੰਦਰਾ ਗਾਂਧੀ ਜਿਹੜੀ ਉਹ ਬੜੀ ਕਿਸੇ ਟੈਨਸ਼ਨ ਦੇ ਵਿੱਚ ਹੈ। ਉਹਨੇ ਰਾਸ਼ਟਰ ਨੂੰ ਸੰਬੋਧਨ ਕੀਤਾ। ਰਾਸ਼ਟਰ ਨੂੰ ਸੰਬੋਧਨ ਕਰਕੇ ਉਹਨੇ ਅਕਾਲੀ ਦਲ ਨੂੰ ਜਿਹੜਾ ਧਰਮ ਯੁੱਧ ਮੋਰਚਾ ਵਾਪਸ ਲੈਣ ਵਾਸਤੇ ਅਪੀਲ ਕੀਤੀ, ਪਰ ਬੇਈਮਾਨੀ ਮਨ ਅੰਦਰ ਰੱਖੀ ਉਹਨੇ ਪੰਜਾਬ ਵਿੱਚ ਭੇਜੀ ਹੋਈ ਫੌਜ ਦਾ ਕੋਈ ਜ਼ਿਕਰ ਨਹੀਂ ਕੀਤਾ। Sri ਦਰਬਾਰ ਸਾਹਿਬ ਦੇ ਉੱਪਰ 1 ਜੂਨ ਵਾਲੇ ਦਿਨ ਚੱਲੀਆਂ ਗੋਲੀਆਂ ਦਾ ਉਹਨੇ ਕੋਈ ਜ਼ਿਕਰ ਨਹੀਂ ਕੀਤਾ, ਬਲਕਿ ਉਹਨੇ ਸਿੱਖਾਂ ਨੂੰ ਕਿਹਾ, ਅਕਾਲੀਆਂ ਨੂੰ ਕਿਹਾ ਕਿ ਤੁਸੀਂ ਧਰਮ ਯੁੱਧ ਮੋਰਚਾ ਜਿਹੜਾ ਉਹਨੂੰ ਵਾਪਸ ਲੈ ਲਓ। ਤਾਂ ਫਿਰ ਹੁੰਦਾ ਕੀ ਹੈ ਕਿ 3 ਜੂਨ ਵਾਲੇ ਦਿਨ ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਦਿਹਾੜਾ ਸੀ। ਜਦੋਂ ਪ੍ਰੈਸ ਨੇ ਆਣ ਕੇ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਪੁੱਛਿਆ ਕਿ ਤੁਸੀਂ ਧਰਮ ਯੁੱਧ ਮੋਰਚਾ ਵਾਪਸ ਲਓਗੇ, ਉਹਨਾਂ ਨੇ ਸਾਫ਼ ਇਨਕਾਰ ਕਰਤਾ ਕਿ ਅਸੀਂ ਮੋਰਚਾ ਜਿਹੜਾ ਉਹ ਵਾਪਸ ਨਹੀਂ ਲਵਾਂਗੇ। ਤਾਂ ਇੱਦਾਂ ਕਰਕੇ ਫਿਰ 3, 4, 5, 6 ਜੂਨ ਵਾਲੇ ਦਿਨ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਕੀ ਕੁਝ ਘਟਿਆ ਵਾਪਰਿਆ, ਉਹ ਆਪਾਂ ਅਗਲੇਰੀ ਵੀਡੀਓ ਦੇ ਵਿੱਚ ਵਿਚਾਰਨ ਦਾ ਯਤਨ ਕਰਾਂਗੇ। ਇਹ ਸੀ ਘੱਲੂਘਾਰੇ ਦਾ ਕੁਝ ਕੁ ਪਿਛੋਕੜ ਔਰ 1 ਤੇ 2 ਜੂਨ ਨੂੰ ਕੀ ਕੁਝ ਵਾਪਰਿਆ, ਉਹਨੂੰ ਆਪਾਂ ਵਿਚਾਰਨ ਦਾ ਯਤਨ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।